ਹੈਲੋ ਜੀ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਠੀਕ ਹੋਵੋਗੇ। ਜਿਹੜਾ ਅੱਜ ਦਾ ਆਪਣਾ ਵਿਸ਼ਾ ਹੈਗਾ, ਉਹ ਹੈਗਾ ਦਰਦਾਂ ਦਾ। ਕਿਉਂਕਿ ਦੇਖੋ, ਹਰ ਇੱਕ ਭੈਣ ਭਰਾ ਨੂੰ, ਵੀਰਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ ਨਾ ਕਮਰ ਦਰਦ, ਗੋਡਿਆਂ ਦਾ ਦਰਦ, ਸਰੀਰ ਦਾ ਦਰਦ, ਹਨਾ, ਦਰਦਾਂ ਨੇ ਇੰਨਾ ਪਰੇਸ਼ਾਨ ਕਰ ਰੱਖਿਆ ਹੈਗਾ। ਜਿਵੇਂ ਕਿ ਅੱਜ ਕੱਲ੍ਹ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਨੂੰ ਸਰਵਾਈਕਲ ਹੋ ਗਿਆ ਨਾ, ਸਰਵਾਈਕਲ ਦੇ ਨਾਲ ਆਪਣੀ ਗਰਦਨ ਹੈ ਜਿਹੜੀ ਉਹ ਅਕੜਾ ਜਾਂਦੀ ਹੈ, ਮੋਢੇ ਨੇ ਜਿਹੜੇ ਉਹ ਅਕੜ ਜਾਂਦੇ ਆ ਨਾ, ਤੇ ਸ਼ਾਮ ਨੂੰ ਆਪਾਂ ਚੰਗੇ ਭਲੇ ਪੈਂਦੇ ਆ, ਸਵੇਰੇ ਉੱਠਿਆ ਨਹੀਂ ਜਾਂਦਾ, ਸਾਰਾ ਸਰੀਰ ਦਰਦ ਕਰਦਾ ਹੈਗਾ ਬਹੁਤ, ਹਨਾ। ਪੇਨ ਕਿਲਰ ਲਈ ਜਾਂਦੇ ਆ ਆਪਾਂ, ਕੋਈ ਕਿਸੇ ਤਰੀਕੇ ਦੀ ਦਰਦਾਂ ਦੀ ਦਵਾਈ ਲੈਂਦੇ ਆ, ਕੋਈ ਕਿਸੇ ਤਰੀਕੇ ਦੀ ਦਰਦਾਂ ਦੀ ਦਵਾਈ ਲੈਂਦੇ ਆ, ਪਰ ਉਹਦੇ ਨਾਲ ਕੋਈ ਫਰਕ ਨਹੀਂ ਪੈ ਰਿਹਾ ਹੈਗਾ। ਅੱਜ ਮੈਂ ਤੁਹਾਨੂੰ ਇੱਕ ਅਜਿਹਾ ਨੁਸਖਾ ਦੱਸੂੰਗੀ ਜਿਹਦੇ ਨਾਲ ਤੁਸੀਂ, ਹਨਾ, ਰੈਗੂਲਰ ਉਹਨੂੰ 15-20 ਦਿਨ ਤੇ ਮਹੀਨਾ ਯੂਜ਼ ਕਰੋਗੇ, ਵਰਤੋਗੇ, ਹਨਾ, ਤਾਂ ਦੇਖਿਓ ਤੁਹਾਨੂੰ ਕਿੰਨਾ ਫਰਕ ਪਊਗਾ। ਨਾਲੇ ਉਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਨਾਲੇ ਕੋਈ ਤੁਹਾਨੂੰ ਜ਼ਿਆਦਾ ਪੈਸੇ ਨਹੀਂ ਖਰਾਬ ਕਰਨੇ ਪੈਣਗੇ। ਇਹ ਬਿਲਕੁਲ ਨੈਚੁਰਲ ਚੀਜ਼ਾਂ ਨੇ ਜਿਹੜੀਆਂ ਘਰ ਦੀਆਂ ਆਪਣੀਆਂ ਚੀਜ਼ਾਂ ਨੇਗੀਆਂ। ਤੇ ਇਹਦੇ ਵਾਸਤੇ ਆਪਾਂ ਨੂੰ ਕੀ ਕੀ ਚਾਹੀਦਾ, ਉਹ ਮੈਂ ਅੱਜ ਤੁਹਾਨੂੰ ਦੱਸੂੰਗੀ, ਹਨਾ। ਸਭ ਤੋਂ ਪਹਿਲਾਂ ਤਾਂ ਤੁਸੀਂ ਇੱਕ ਕਾਪੀ ਪੈਨ ਲੈ ਲਓ, ਕਿਉਂਕਿ ਫਿਰ ਮੈਨੂੰ ਤੁਸੀਂ ਦੁਬਾਰਾ ਦੁਬਾਰਾ ਪੁੱਛਦੇ ਹੋ ਵੀ ਦੀਦੀ ਇਹ ਕਿੰਨੀ ਮਾਤਰਾ ਦੇ ਵਿੱਚ ਲੈਣਾ ਹੈ, ਇਹ ਕਿੰਨੀ ਕੁਆਂਟੀਟੀ ਦੇ ਵਿੱਚ ਲੈਣਾ ਹੈ, ਇਹ ਤੇਲ ਕਿਹੜਾ ਹੈਗਾ, ਕੀ ਚੀਜ਼ ਹੈਗੀ, ਹਨਾ। ਸਭ ਤੋਂ ਪਹਿਲਾਂ ਤਾਂ ਦੇਖੋ, ਮੈਂ ਤੁਹਾਨੂੰ ਇਹਨੂੰ ਚੀਜ਼ ਨੂੰ ਬਣਾ ਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਮੇਰੇ ਕੋਲੇ ਕੁਝ ਤੇਲ ਅਵੇਲੇਬਲ ਨਹੀਂ ਹੈਗੇ, ਮੈਂ ਤਾਂ ਤੁਹਾਨੂੰ, ਹਨਾ, ਬਣਾ ਕੇ ਨਹੀਂ ਦਿਖਾ ਸਕਦੀ। ਤੇ ਆਪਾਂ ਨੂੰ ਨਾ ਕਈ ਤਰੀਕੇ ਦੇ, ਹਨਾ, ਤੇਲ ਚਾਹੀਦੇ ਹੋਣਗੇ। ਇਹਨਾਂ ਦਾ ਕੀ ਕੀ ਨਾਂ ਹੈ, ਕਿਹੜੇ ਕਿਹੜੇ ਤੇਲ ਨੇ, ਕਿੰਨੀ ਮਾਤਰਾ ਦੇ ਵਿੱਚ ਆਪਾਂ ਨੂੰ ਚਾਹੀਦੇ, ਉਹ ਤੁਹਾਨੂੰ ਮੈਂ ਸਾਰੀ ਚੀਜ਼ ਦੱਸੂੰਗੀ। ਉਸ ਤੋਂ ਪਹਿਲਾਂ ਜਿਵੇਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ, ਇਹ ਹੈਗੀ, ਹਨਾ, ਸੁੰਢ। ਆਪਾਂ ਨੂੰ ਹੁੰਦਾ ਵੀ, ਹਨਾ, ਇਹ ਸੁੱਕਿਆ ਜਿਹੜਾ ਆਪਣਾ ਅਦਰਕ ਹੁੰਦਾ ਹੈ ਨਾ, ਆਪਾਂ ਕਹਿੰਦੇ ਆ ਵੀ ਇਹ ਆਪਣਾ ਸੁੱਕਿਆ ਹੋਇਆ ਅਦਰਕ ਨੂੰ ਹੀ ਸੁੰਢ ਕਹਿੰਦੇ ਆ, ਪਰ ਇਹ ਸੁੰਢ ਹੈ ਜਿਹੜੀ ਨਾ, ਇਹ ਅਲੱਗ ਹੈਗੀ, ਕਿਉਂਕਿ ਮੈਂ ਵੀ ਇਹ ਪਹਿਲੀ ਵਾਰੀ ਦੇਖੀ ਹੈਗੀ। ਇਹਨੂੰ ਜਦੋਂ ਆਪਾਂ ਸਮੈਲ ਕਰਦੇ ਆ ਨਾ, ਸੁੰਘਦੇ ਆਂਗੇ, ਬਿਲਕੁਲ ਸੁੰਢ ਦੀ ਇਹਦੇ ਵਿੱਚ ਹਨਾ ਸਮੈਲ ਆਉਂਦੀ, ਜਿਵੇਂ ਕਿ ਆਪਾਂ ਵਧੀਆ ਪਿਓਰ ਸੁੰਢ ਹੁੰਦੀ ਹੈ ਨਾ। ਇਸੇ ਚੀਜ਼ਾਂ 'ਚ ਆਪਾਂ ਉਲਝ ਜਾਂਦੇ ਆ, ਆਪਾਂ ਲੈ ਆਉਣੇ ਆ ਨਾ ਮਾਰਕੀਟ ਦੇ ਵਿੱਚੋਂ, ਪਰ ਆਪਾਂ ਨੂੰ ਨਕਲ ਦੇ ਦਿੰਦੇ ਨੇ, ਆਪਾਂ ਨੂੰ ਅਦਰਕ ਸੁੱਕਿਆ ਹੋਇਆ ਫੜਾ ਕੇ ਕਹਿੰਦੇ ਨੇ ਵੀ ਇਹ ਸੁੰਢ ਹੈਗੀ, ਹਨਾ। ਪਰ ਤਾਂਹੀਓ ਆਪਾਂ ਕਹਿੰਦੇ ਵੀ ਮੈਂ ਤਾਂ ਬਹੁਤ ਲੈਤਾ ਨਾ, ਮੈਨੂੰ ਫਾਇਦਾ ਨਹੀਂ ਹੋਇਆ ਹੈਗਾ। ਸਭ ਤੋਂ ਪਹਿਲਾਂ ਕੋਸ਼ਿਸ਼ ਕਰਿਓ ਕਿ ਤੁਹਾਨੂੰ, ਹਨਾ, ਕਿਸੇ ਵੀ ਜੱਟਾਂ ਦੇ, ਹਨਾ, ਮਤਲਬ ਕਿ ਖੇਤਾਂ ਦੇ ਵਿੱਚ, ਹਨਾ, ਆਮ ਬੀਜ ਰਹੇ ਨੇ, ਜਾਂ ਜਿਵੇਂ ਆਪਣੇ ਮਲੇਰਕੋਟਲੇ ਵੱਲ ਨੇ, ਹਨਾ, ਜਿਹੜੇ ਸਬਜ਼ੀ ਦਾ ਕੰਮ ਕਰਦੇ ਨੇ, ਉਹਨਾਂ ਤੋਂ ਤੁਹਾਨੂੰ ਇਹ ਚੀਜ਼ ਮਿਲ ਜੂਗੀ। ਅਗਰ ਇਹ ਮਿਲਦੀ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਆਪਾਂ ਨੂੰ ਪਾਊਡਰ ਲੈਣਾ ਹੀ ਪੈਣਾ ਸੁੰਢ ਦਾ, ਹਨਾ। ਕਿਤੇ ਵੀ ਵਧੀਆ ਕਿਸੇ ਪੰਸਾਰੀ ਦੀ ਦੁਕਾਨ ਤੋਂ ਤੁਸੀਂ ਕੀ ਕਰਨਾ, ਇੱਕ ਤਾਂ ਸੁੰਢ ਦਾ ਪਾਊਡਰ ਲੈ ਕੇ ਆਉਣਾ ਤੇ ਦੂਸਰਾ ਤੁਸੀਂ ਨੇ ਲੈ ਕੇ ਆਉਣਾ ਹੈਗਾ ਆਪਣਾ ਗੂਗਲ। ਗੂਗਲ ਦੀ ਦੇਖੋ ਤੁਸੀਂ ਗੋਲੀਆਂ ਵੀ ਦੇਖੀਆਂ ਹੋਣਗੀਆਂ, ਹਨਾ, ਜਿਹੜੀਆਂ ਕਿ ਖਾਂਦੇ ਹੈਗੇ, ਤੇ ਪਰ ਇਹ ਗੂਗਲ ਹੋਰ ਹੁੰਦੀ ਹੈ ਕਿ ਜਿਹੜੀ ਕਿ ਆਪਣੇ ਜੋੜਾਂ ਦੇ ਦਰਦਾਂ ਵਾਸਤੇ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਆਪਣੀ ਬਾਡੀ ਹੈ ਜਿਹੜੀ, ਉਹਦਾ ਖੂਨ ਹੈ ਜਿਹੜਾ, ਹਨਾ, ਉਹਨੂੰ ਵੀ ਇਹ ਠੀਕ ਕਰਦੀ ਹੈਗੀ। ਤੇ ਜਿਹੜੀ ਸੁੰਢ ਹੈਗੀ, ਇਹ ਤਾਂ ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਸੁੰਢ ਹੈ ਜਿਹੜੀ ਇਹ ਬੈਬਾਦੀ ਨੂੰ ਮਾਰਦੀ ਹੈ ਨਾ। ਆਮ ਬੀਜ ਰਹੇ ਨੇ, ਜਾਂ ਜਿਵੇਂ ਆਪਣੇ ਮਲੇਰਕੋਟਲੇ ਵੱਲ ਨੇ, ਹਨਾ, ਜਿਹੜੇ ਸਬਜ਼ੀ ਦਾ ਕੰਮ ਕਰਦੇ ਨੇ, ਉਹਨਾਂ ਤੋਂ ਤੁਹਾਨੂੰ ਇਹ ਚੀਜ਼ ਮਿਲ ਜੂਗੀ। ਅਗਰ ਇਹ ਮਿਲਦੀ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਆਪਾਂ ਨੂੰ ਪਾਊਡਰ ਲੈਣਾ ਹੀ ਪੈਣਾ ਸੁੰਢ ਦਾ, ਹਨਾ। ਕਿਤੇ ਵੀ ਵਧੀਆ ਕਿਸੇ ਪੰਸਾਰੀ ਦੀ ਦੁਕਾਨ ਤੋਂ ਤੁਸੀਂ ਕੀ ਕਰਨਾ, ਇੱਕ ਤਾਂ ਸੁੰਢ ਦਾ ਪਾਊਡਰ ਲੈ ਕੇ ਆਉਣਾ ਤੇ ਦੂਸਰਾ ਤੁਸੀਂ ਨੇ ਲੈ ਕੇ ਆਉਣਾ ਹੈਗਾ ਆਪਣਾ ਗੂਗਲ। ਗੂਗਲ ਦੀ ਦੇਖੋ ਤੁਸੀਂ ਗੋਲੀਆਂ ਵੀ ਦੇਖੀਆਂ ਹੋਣਗੀਆਂ ਹਨਾ, ਜਿਹੜੀਆਂ ਕਿ ਖਾਂਦੇ ਹੈਗੇ, ਤੇ ਪਰ ਇਹ ਗੂਗਲ ਹੋਰ ਹੁੰਦੀ ਹੈ ਕਿ ਜਿਹੜੀ ਕਿ ਆਪਣੇ ਜੋੜਾਂ ਦੇ ਦਰਦਾਂ ਵਾਸਤੇ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਆਪਣੀ ਬਾਡੀ ਹੈ ਜਿਹੜੀ, ਉਹਦਾ ਖੂਨ ਹੈ ਜਿਹੜਾ ਹਨਾ, ਉਹਨੂੰ ਵੀ ਇਹ ਠੀਕ ਕਰਦੀ ਹੈਗੀ। ਤੇ ਜਿਹੜੀ ਸੁੰਢ ਹੈਗੀ, ਇਹ ਤਾਂ ਪੁਰਾਣੇ ਬਜ਼ੁਰਗਾਂ ਦੱਸਦੇ ਹੁੰਦੇ ਸੀ ਕਿ ਸੁੰਢ ਹੈ ਜਿਹੜੀ ਇਹ ਬੈਬਾਦੀ ਨੂੰ ਮਾਰਦੀ ਹੈ ਨਾ। ਸਭ ਤੋਂ ਪਹਿਲਾਂ ਤਾਂ ਆਪਾਂ ਜਾਣਦੇ ਹਾਂ ਵੀ ਆਪਣੇ ਇਹ ਦਰਦ ਸਰੀਰ ਦੇ ਵਿੱਚ ਹਰ ਇੱਕ ਦੇ ਕਿਉਂ ਹੋਣ ਲੱਗ ਗਿਆ। ਇਹ ਦੇਖੋ ਤਿੰਨ ਤਰੀਕੇ ਦੇ ਨਾਲ ਆਯੁਰਵੈਦਿਕ ਦੇ ਵਿੱਚ ਹਨਾ ਮੰਨਿਆ ਗਿਆ ਕਿ ਪਿੱਤ, ਬਾਤ ਤੇ ਕਫ ਹਨਾ। ਮਤਲਬ ਕਿ ਜਦੋਂ ਆਪਣੇ ਸਰੀਰ ਦਾ ਕੋਈ ਵੀ ਹਨਾ ਇਹਨਾਂ ਤਿੰਨਾਂ ਦੇ ਵਿੱਚੋਂ ਤੱਤ ਵਿਗੜਦਾ ਹੈਗਾ ਤਾਂ ਉਸ ਟਾਈਮ ਆਪਾਂ ਨੂੰ ਇਹ ਚੀਜ਼ ਦੀ ਪ੍ਰੋਬਲਮ ਹੁੰਦੀ ਹੈ। ਜਿਵੇਂ ਕਿ ਆਪਾਂ ਨੂੰ ਨਜ਼ਲਾ ਹਨਾ, ਖਾਂਸੀ ਜ਼ੁਕਾਮ ਹੋ ਗਿਆ, ਆਪਾਂ ਦਵਾਈਆਂ ਲਈ ਜਾਂਦੇ ਹਾਂ ਅੰਗਰੇਜ਼ੀ, ਤੇ ਉਹ ਅੰਦਰ ਹੀ ਆਪਣੇ ਜਮਾ ਦਿੰਦੀਆਂ ਨੇ। ਫਿਰ ਉਹ ਚੀਜ਼ ਆਪਣੇ ਹੱਡਾਂ ਗੋਡਿਆਂ ਦੇ ਵਿੱਚ ਜੰਮ ਕੇ ਆਪਾਂ ਕਹਿੰਦੇ ਆ ਵੀ ਰੇਸ਼ਾ ਜੰਮ ਗਿਆ ਹਨਾ। ਤੇ ਅਕਸਰ ਤੁਸੀਂ ਸੁਣਿਆ ਹੋਣਾ ਵੀ ਗਰੀਸ ਖਤਮ ਹੋ ਗਿਆ। ਗਰੀਸ ਕੀ ਹੈ? ਚਿਕਨਾਹਟ। ਚਿਕਨਾਹਟ ਵਾਲੀਆਂ ਚੀਜ਼ਾਂ ਆਪਾਂ ਹਨਾ ਖਾਂਦੇ ਹੀ ਨਹੀਂ ਹੈਗੇ, ਕਿਉਂਕਿ ਆਪਾਂ ਅਖਰੋਟ ਹੋ ਗਏ, ਬਦਾਮ ਹੋ ਗਏ, ਮੂੰਗਫਲੀਆਂ ਹੋ ਗਈਆਂ ਤੇ ਮੱਕੀ ਹੋ ਗਈ, ਤੇ ਸਭ ਤੋਂ ਬੈਸਟ ਹੈਗੀ ਮੂੰਗੀ, ਹਰੀ ਮੂੰਗੀ ਦੀ ਦਾਲ ਹਨਾ। ਉਹਦੇ ਨਾਲ ਤੁਸੀਂ ਨਾ ਆਪਣੇ ਜਿਹੜੇ ਬਹੁਤ ਤੱਤ ਹੁੰਦੇ ਨੇ ਇਹਨਾਂ ਚੀਜ਼ਾਂ 'ਚ ਹਨਾ, ਪਰ ਆਪਾਂ ਇਹ ਖਾਂਦੇ ਨਹੀਂ। ਆਪਾਂ ਸਾਰਾ ਦਿਨ ਫਾਸਟ ਫੂਡ, ਮੈਦਾ, ਕੈਮੀਕਲ ਪੀ ਜਾਂਦੇ ਹਨਾ, ਇਹ ਆਪਣੇ ਹੱਡਾਂ ਦੇ ਵਿੱਚ ਜੰਮੀ ਜਾਂਦੇ ਨੇ, ਜਿਹਦੇ ਨਾਲ ਕਿ ਹਰ ਇੱਕ ਦਾ ਲੀਵਰ ਹੈ ਜਿਹੜਾ ਉਹ ਫੈਟੀ ਹੋ ਗਿਆ। ਜਦੋਂ ਆਪਣਾ ਲੀਵਰ ਹੀ ਨਹੀਂ ਤੰਦਰੁਸਤ ਹੋਊਗਾ ਤਾਂ ਆਪਣਾ ਸਰੀਰ ਕਿਵੇਂ ਤੰਦਰੁਸਤ ਹੋਊਗਾ ਹਨਾ। ਸਭ ਤੋਂ ਮੇਨ ਪ੍ਰੋਬਲਮ ਕਮਰ ਦਰਦ ਦੀ ਤੇ ਆਪਣੇ ਮੋਢੇ ਦਰਦ ਦੀ ਤੇ ਸਰਵਾਈਕਲ ਜਿਵੇਂ ਆਪਾਂ ਕਹਿ ਦਿੰਦੇ ਹਾਂ ਗਰਦਨ ਦਰਦ ਦੀ ਤੇ ਆਪਣੇ ਜੋੜਾਂ ਦੇ ਵਿੱਚ ਦਰਦ। ਇਹ ਹੁੰਦਾ ਹੈਗਾ ਸਭ ਤੋਂ ਪਹਿਲਾਂ ਯੂਰੀਆ, ਯੂਰੀਆ ਤੋਂ ਫਿਰ ESR, ESR ਤੋਂ ਆਰਏ ਫੈਕਟਰ, ਆਰਏ ਫੈਕਟਰ ਤੋਂ ਗਠੀਆ, ਜਿਹਦਾ ਕਿ ਕੋਈ ਫਿਰ ਇਲਾਜ ਨਹੀਂ ਹੁੰਦਾ ਹੈਗਾ ਹਨਾ, ਜਦੋਂ ਕਿ ਜ਼ਿਆਦਾ ਮਾਤਰਾ ਦੇ ਵਿੱਚ ਹੋ ਜੇ ਇਹ। ਅੱਜ ਮੈਂ ਤੁਹਾਨੂੰ ਸ਼ੁਰੂ ਤੋਂ ਕਰਨਾ ਕੀ ਹੈ, ਤੁਸੀਂ ਨੇ 300 ਗ੍ਰਾਮ ਤੁਸੀਂ ਨੇ ਲੈਣਾ ਆਪਣਾ ਜਿਹੜਾ ਸੁੱਕੀ ਹੋਈ ਆਪਣੀ ਸੁੰਢ ਹੁੰਦੀ ਆ ਨਾ, 300 ਗ੍ਰਾਮ ਆਪਾਂ ਨੇ ਲੈਣੀ ਹੈਗੀ ਸੁੰਢ। ਚਾਹੇ ਤਾਂ ਤੁਹਾਨੂੰ ਇਸ ਤਰੀਕੇ ਦੀ ਹੈ ਨਾ ਗਿੱਲੀ ਸੁੰਢ ਮਿਲ ਜੇ, ਅਗਰ ਤੁਹਾਨੂੰ ਇਹ ਨਹੀਂ ਮਿਲਦੀ ਤਾਂ ਪਾਊਡਰ ਮਿਲ ਜਾਂਦਾ ਹੈ ਨਾ, ਤੁਹਾਨੂੰ ਕਿਸੇ ਵਧੀਆ ਪੰਸਾਰੀ ਦੀ ਦੁਕਾਨ ਤੋਂ ਤੁਸੀਂ ਨੇ ਲੈਣਾ ਹੈਗਾ। 300 ਗ੍ਰਾਮ ਸੁੰਢ ਲੈਣਾ, 300 ਗ੍ਰਾਮ ਗੂਗਲ ਲੈਣੀ ਹੈਗੀ। ਇੱਕ ਆਪਾਂ ਨੇ ਲੈਣਾ 300 ਗ੍ਰਾਮ ਹੀ ਗੁੜ। ਜਿਨ੍ਹਾਂ ਨੂੰ ਸ਼ੂਗਰ ਜਿਵੇਂ ਆਪਾਂ ਨੂੰ ਹੁੰਦਾ ਵੀ ਡਾਇਬੀਟੀਜ਼ ਦੀ ਪ੍ਰੋਬਲਮ ਹੈ, ਉਹ ਤੁਸੀਂ 150 ਗ੍ਰਾਮ ਲੈ ਲਿਓ, ਗੁੜ ਥੋੜਾ ਜਿਹਾ ਘੱਟ ਲੈ ਲਿਓ। ਇਹ ਵੀ ਕੋਸ਼ਿਸ਼ ਕਰਿਓ ਕਿ ਤੁਹਾਨੂੰ ਨਾ ਪੁਰਾਣਾ ਗੁੜ ਮਿਲ ਜੇ, ਉਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਤੇ ਉਹਦੇ ਵਿੱਚ ਤੁਸੀਂ ਨੇ ਪਾਉਣੀ ਆ 100 ਗ੍ਰਾਮ ਆਪਣੀ ਅਜਮੈਨ, 100 ਗ੍ਰਾਮ ਅਜਮੈਨ, 300 ਗ੍ਰਾਮ ਸੁੰਢ, 300 ਗ੍ਰਾਮ ਗੂਗਲ ਤੇ 150 ਗ੍ਰਾਮ ਗੁੜ ਤੇ ਇੱਕ ਪਾਉਣੇ ਤੁਸੀਂ ਮੇਥਿਆਂ ਦਾ ਪਾਊਡਰ, ਉਹ ਪਾ ਲੈਣੇ ਨੇ ਤੁਸੀਂ 2 ਕੁ ਚਮਚੇ, 1.5 ਕੁ ਚਮਚਾ ਪਾ ਲੈਣਾ ਹੈਗਾ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਕਰਨਾ ਕੀ ਹੈ, ਪੀਸ ਲੈਣਾ, ਪੀਸ ਕੇ ਸਮਾਰ ਕੇ ਹਨਾ ਇੱਕੋ ਜਿਹੀਆਂ ਕਰਕੇ ਇਹਨਾਂ ਦੀਆਂ ਤੁਸੀਂ ਨੇ ਗੋਲੀਆਂ ਵੱਟਣੀਆਂ ਨੇ। ਗੋਲੀਆਂ ਕਿੰਨੀਆਂ ਕੁ ਤੁਸੀਂ ਨੇ ਇੰਚ ਇੰਚ ਦੀਆਂ ਹਨਾ, ਇੰਨੀ ਇੰਨੀਆਂ ਕੁ ਗੋਲੀਆਂ ਵੱਟ ਲੈਣੀਆਂ ਨੇਗੀਆਂ। ਉਹਨੂੰ ਤੁਸੀਂ ਨੇ ਦੋ ਗੋਲੀਆਂ ਸਵੇਰੇ, ਦੋ ਗੋਲੀਆਂ ਸ਼ਾਮ ਨੂੰ ਲੈਣੀਆਂ ਨੇ। ਚਾਹੇ ਤੁਸੀਂ ਕੋਸੇ ਪਾਣੀ ਨਾਲ ਲੈ ਲਓ, ਤਾਂ ਚਾਹੇ ਤੁਸੀਂ ਗਰਮ ਚਾਹ ਨਾਲ ਲੈ ਲਓ। ਦੁੱਧ ਤੁਸੀਂ ਨਾ ਪੀਓ ਹਨਾ, ਮਤਲਬ ਕਿ ਹਜੇ 15-20 ਕੁ ਦਿਨ ਇਹ ਚੀਜ਼ ਦੇ ਨਾਲ ਤੁਸੀਂ ਦੁੱਧ ਬੰਦ ਕਰਕੇ ਰੱਖਿਓ। ਦੁੱਧ ਪੀਣਾ ਤਾਂ ਤੁਸੀਂ ਦੁਪਹਿਰ ਵੇਲੇ ਪੀ ਲਓ ਹਨਾ, ਹਲਕਾ ਜਿਹਾ ਵਿੱਚ ਪਾਣੀ ਪਾ ਕੇ ਤੇ ਥੋੜੀ ਜਿਹੀ ਉੱਪਰ ਜਿਹੜੀ ਉਹਦੀ ਮਲਾਈ ਆ ਜਾਂਦੀ ਹੈ ਨਾ, ਉਹਨੂੰ ਉਤਾਰ ਦੇਣਾ ਹੈਗਾ।
ਕਿਉਂਕਿ ਗਾੜ੍ਹੀ ਚੀਜ਼ ਜਿਹੜੀ ਆਪਾਂ ਹੁੰਦੀ ਹੈ ਨਾ, ਜੋੜਾਂ ਦੇ ਦਰਦਾਂ ਦੇ ਵਿੱਚ ਥੋੜੀ ਜਿਹੀ ਫਿਰ ਉਹ ਤੁਹਾਨੂੰ ਨੁਕਸਾਨ ਕਰਦੀ ਹੈਗੀ। ਜਦੋਂ ਤੁਸੀਂ ਤੰਦਰੁਸਤ ਹੋਗੇ, ਫਿਰ ਤੁਸੀਂ ਆਪਣੀ ਡਾਈਟ ਨੂੰ ਵਧੀਆ ਲੈ ਸਕਦੇ ਹੋਗੇ। ਅਗਲੀ ਗੱਲ ਤੁਸੀਂ ਹੈਗੀ, ਦੇਖੋ, ਇਹ ਤਾਂ ਹੋ ਗਈਆਂ ਗੋਲੀਆਂ ਬਣਾ ਕੇ ਤੁਸੀਂ ਨੇ ਦੋ ਦੋ ਲੈਣੀਆਂ ਹੈਗੀਆਂ। ਤੇ ਨਾ ਵੀ ਪਤਾ ਲੱਗਿਆ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਮੈਂ ਤੁਹਾਨੂੰ ਹਨਾ ਹਰ ਇੱਕ ਚੀਜ਼ ਦਾ ਪ੍ਰੋਪਰ ਜਵਾਬ ਦੇਵਾਂਗੀ। ਇਹ ਚੀਜ਼ ਇੰਨੀ ਜ਼ਿਆਦਾ ਬੈਨੀਫਿਟ ਹੈ ਤੁਹਾਡੇ ਵਾਸਤੇ, ਜਿਨ੍ਹਾਂ ਦੇ ਵੀ ਜੋੜਾਂ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ ਨਾ, ਪੁਰਾਣੇ ਤੋਂ ਪੁਰਾਣਾ ਦਰਦ ਹੈ ਤੁਹਾਡਾ, ESR ਵੱਧ ਚੁੱਕਿਆ ਆਪਣਾ ਹਨਾ, ਗਠੀਆ ਆਪਾਂ ਕਹਿ ਦਿੰਦੇ ਹਾਂ ਹੋ ਗਿਆ ਹੈਗਾ ਹਨਾ, ਤਾਂ ਤੁਸੀਂ ਇਸ ਚੀਜ਼ ਨੂੰ ਨਾ ਲਗਾਤਾਰ ਖਾ ਕੇ ਦੇਖਿਓ ਤੁਹਾਨੂੰ ਕਿੰਨਾ ਫਰਕ ਪਵੇਗਾ ਇਹਦਾ। ਅਗਰ ਤੁਹਾਨੂੰ ਲੱਗਦਾ ਵੀ ਹਨਾ ਅਸੀਂ ਸਿੱਧਾ ਨਹੀਂ ਖਾ ਸਕਦੇ, ਕਈ ਨੂੰ ਹੁੰਦਾ ਹਨਾ ਵੀ ਅਸੀਂ ਇਦਾਂ ਗੋਲੀਆਂ ਨਹੀਂ ਖਾ ਸਕਦੇ, ਤਾਂ ਤੁਸੀਂ ਸੁੰਢ, ਅਜਮੈਨ ਇਹ ਚੀਜ਼ ਨੂੰ ਨਾ ਥੋੜਾ ਜਿਹਾ ਪ੍ਰਸ਼ਾਦ ਬਣਾ ਕੇ ਉਹਦੇ ਵਿੱਚ ਵੀ ਖਾ ਸਕਦੇ ਹੋ, ਉਹ ਵੀ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈਗੀ। ਤੇ ਜਿਹੜੇ ਤੇਲ ਨੇ, ਹੁਣ ਮੈਂ ਤੁਹਾਨੂੰ ਨਾ ਤੇਲਾਂ ਵਾਲੇ ਦੱਸਦੀ ਆ ਨਾ ਵੀ ਕਿਹੜੇ ਕਿਹੜੇ ਤੇਲ ਨੇਗੇ। ਉਹ ਸਭ ਤੋਂ ਪਹਿਲਾਂ ਤੁਸੀਂ ਲੈਣਾ ਨੀਲਗਿਰੀ ਦਾ ਤੇਲ, 1 ਨੰਬਰ ਨੀਲਗਿਰੀ ਦਾ ਤੇਲ ਤੇ 2 ਨੰਬਰ ਤੁਸੀਂ ਲੈਣਾ ਤਿਲਾਂ ਦਾ ਤੇਲ। ਨੀਲਗਿਰੀ ਦਾ ਤੇਲ ਲੈਣਾ ਤੁਸੀਂ ਨੇ 100 ml, ਜਿਹੜਾ ਆਪਣਾ ਤਿਲਾਂ ਦਾ ਤੇਲ ਹੈ ਉਹਨੂੰ 300 ml ਲੈ ਲਓ, ਚਾਹੇ 200 ml ਲੈ ਲਓ ਹਨਾ। ਤੇ ਇੱਕ ਨਿੰਮ ਦਾ ਤੇਲ, ਇਹ ਵੀ ਤੁਸੀਂ 100 ml ਲੈ ਲੈਣਾ। ਬਾਕੀ ਸਾਰੇ ਤੇਲ ਨੇ ਜਿਹੜੇ 100-100 ml ਲੈਣੇ ਨੇ। ਜਿਹੜਾ ਤਿਲਾਂ ਦਾ ਤੇਲ ਹੈ ਉਹ 200 ml ਲੈ ਲਓ, ਚਾਹੇ 300 ml ਲੈ ਲਓ। ਤੇ ਇੱਕ ਆ ਗਿਆ ਆਪਣਾ ਅਰਿੰਡੀ ਦਾ ਤੇਲ ਹਨਾ। ਤੇ ਦੂਸਰਾ ਦੇਖੋ, ਨਿੰਮ ਦਾ ਤੇਲ ਹੋ ਗਿਆ, ਅਰਿੰਡੀ ਦਾ ਤੇਲ ਹੋ ਗਿਆ, ਨੀਲਗਿਰੀ ਦਾ ਤੇਲ ਹੋ ਗਿਆ, ਇੱਕ ਲੌਂਗਾਂ ਦਾ ਤੇਲ ਹੋ ਗਿਆ, ਚਾਰ ਤੇਲ ਹੋ ਗਏ ਆਪਣੇ। ਤੇ ਪੰਜਵਾਂ ਇਹਦੇ ਵਿੱਚ ਹੋ ਗਿਆ ਆਪਣਾ ਸਰੋਂ ਦਾ ਤੇਲ। ਇਹਨਾਂ ਪੰਜੇ ਤੇਲਾਂ ਨੂੰ ਤੁਸੀਂ ਨੇ ਮਿਲਾ ਲੈਣਾ, ਮਤਲਬ ਕਿ ਇਕੱਠੇ ਕਰ ਲੈਣਾ। ਦੋ ਤਿੰਨ ਕਲੀਆਂ ਲਹਸਣ ਦੀਆਂ ਲੈ ਕੇ ਉਹਨਾਂ ਨੂੰ ਵੀ ਪੀਸ ਲੈਣਾ, ਪੀਸ ਕੇ ਵਿੱਚ ਮਿਕਸ ਕਰ ਲੈਣੀਆਂ ਨੇ। ਕੁਛ ਨਹੀਂ ਕਰਨਾ, ਬਸ ਇਹਨੂੰ ਜਦੋਂ ਤੁਸੀਂ ਆਪਦੇ ਕਿਤੇ ਵੀ ਲਗਾਉਣਾ ਹੈਗਾ ਨਾ, ਤੁਹਾਡੇ ਦਰਦ ਹੁੰਦਾ ਜਿੱਥੇ ਜਿੱਥੇ ਹੈਗਾ ਨਾ, ਤੁਸੀਂ ਉਸ ਜਗ੍ਹਾ ਤੇ ਉਹ ਸਾਰੇ ਤੇਲਾਂ ਨੂੰ ਮਿਕਸ ਕਰਕੇ ਕਿਸੇ ਡੱਬੇ ਦੇ ਵਿੱਚ ਪਾ ਕੇ ਰੱਖ ਲਿਓ। ਫਿਰ ਥੋੜਾ ਜਿਹਾ ਕੋਸਾ ਕਰ ਲੈਣਾ ਹੈ। ਕੋਸਾ ਕਰਕੇ ਜਿੱਥੇ ਵੀ ਤੁਹਾਡੇ ਆਪਣੇ ਹੱਡਾਂ ਦੇ ਵਿੱਚ ਹਨਾ, ਜੋੜਾਂ ਦੇ ਵਿੱਚ ਜੁਆਇੰਟ ਪੇਨ ਹੁੰਦਾ ਆਪਾਂ ਕਹਿ ਦਿੰਦੇ ਸਾਰੇ ਕਿਤੇ ਹਨਾ, ਤੇ ਆਪਣੇ ਗੋਡਿਆਂ ਦੇ ਉੱਪਰ, ਗਰਦਨ ਦੇ ਉੱਪਰ, ਸਰਵਾਈਕਲ ਵਾਲੀ ਮੈਂ ਪਹਿਲਾਂ ਵੀ ਵੀਡੀਓ ਪਾਈ ਹੈ ਵੀ ਕੀ ਕੀ ਐਕਸਰਸਾਈਜ਼ ਦੇ ਨਾਲ ਆਪਾਂ ਸਰਵਾਈਕਲ ਆਪਣਾ ਦੂਰ ਕਰ ਸਕਦੇ ਹਾਂ। ਦੇਖੋ, ਦਵਾਈਆਂ ਲੈਣ ਦੀ ਲੋੜ ਨਹੀਂ ਹੁੰਦੀ, ਆਪਾਂ ਐਕਸਰਸਾਈਜ਼ ਕਰਦੇ ਨਹੀਂ ਹੈਗੇ। ਤੇ ਤੁਸੀਂ ਨੇ ਉਸ ਨੂੰ ਮਾਲਿਸ਼ ਕਰ ਲੈਣੀ ਹੈ ਆਪਣੇ ਸਾਰੇ ਕਿਤੇ। ਮਾਲਿਸ਼ ਤੁਸੀਂ ਦੋ ਟਾਈਮ ਕਰ ਲਓ, ਤਿੰਨ ਟਾਈਮ ਕਰ ਲਓ, ਧੁੱਪ ਵਿੱਚ ਬੈਠ ਕੇ ਕਰ ਲਓ, ਜ਼ਿਆਦਾ ਬੈਨੀਫਿਟ ਹੈ ਉਸ ਚੀਜ਼ ਦਾ। ਤੇ ਮਾਲਿਸ਼ ਕਰਕੇ ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ ਹੈ, ਸੇਂਧਾ ਨਮਕ ਜਾਂ ਆਪਣਾ ਦੂਸਰਾ ਨਮਕ ਕੋਈ ਵੀ ਲੈ ਲਓ, ਉਹਨੂੰ ਇੱਕ ਪੋਟਲੀ ਦੇ ਵਿੱਚ ਪਾ ਲਓ, ਇੱਕ ਕੱਪੜੇ ਦੇ ਵਿੱਚ ਪਾ ਲਓ, ਇੱਕ ਹਨਾ ਇੱਕ ਐਡੀ ਕੁ ਗਠੜੀ ਜਿਹੀ ਬਣਾ ਲਓ। ਫਿਰ ਉਹਨੂੰ ਤਵੇ ਦੇ ਉੱਪਰ ਗਰਮ ਕਰ ਕਰਕੇ ਨਾ ਇਸ ਤਰੀਕੇ ਦੇ ਨਾਲ ਤੁਸੀਂ ਜਿੱਥੇ ਵੀ ਤੁਹਾਡੇ ਪੇਨ ਹੁੰਦੀ ਹੈ ਨਾ, ਉੱਥੇ ਉਹਨੂੰ ਸੇਕ ਦੇ ਲਓ। ਇਹ ਘਰ ਦੇ ਵਿੱਚ ਕਰ ਲਓਗੇ। ਦੇਖੋ, ਤੁਸੀਂ ਬਾਹਰ ਕਿਤੇ ਹਨਾ ਫਿਜ਼ੀਓਥੈਰੇਪੀ ਕੋਲੇ ਜਾਓਗੇ ਤਾਂ ਤੁਸੀਂ ਉੱਥੇ ਹਨਾ ਵਧੀਆ ਐਨ ਦਿਓਗੇ 5-5, 10-10 ਹਜ਼ਾਰ ਰੁਪਈਆ, ਨਾਲੇ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ। ਇਹ ਘਰ ਦੇ ਵਿੱਚ ਤੁਸੀਂ ਕਰ ਲਓਗੇ, ਫ੍ਰੀ ਆਫ ਕਾਸਟ ਹੀ ਹੈਗਾ ਹਨਾ। ਮੈਂ ਤੁਹਾਨੂੰ ਦੱਸ ਰਹੀ ਹਾਂ, ਕੋਈ ਨਾ ਚੀਜ਼ ਤੁਹਾਨੂੰ ਪਤਾ ਲੱਗੀ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਵੀ ਪੁੱਛ ਸਕਦੇ ਹੋ। ਇਹ ਜਿਹੜੀਆਂ ਚੀਜ਼ਾਂ ਨੇ ਨਾ ਤੁਹਾਡੇ ਦਰਦਾਂ ਦੇ, ਕਿੰਨਾ ਵੀ ਪੁਰਾਣਾ ਦਰਦ ਹੈ ਤੁਹਾਡੇ, ਇਹ ਦੇਖੋ ਤੁਹਾਨੂੰ ਵੀ ਹੈ ਨਾ, ਜਿਵੇਂ ਇੱਕ ਆਪਾਂ ਕਹਿੰਦੇ ਵੀ ਪੇਨ ਕਿਲਰ ਲੈ ਕੇ ਆਪਣਾ ਦਰਦ ਖਤਮ ਹੋ ਜਾਂਦਾ ਹੈ, ਇਸੇ ਤਰੀਕੇ ਦੇ ਨਾਲ ਤੁਹਾਡਾ ਇਹ ਦਰਦ ਖਤਮ ਹੋਊਗਾ ਹਨਾ। ਇੱਕ ਵੀਰ ਨੇ ਮੈਨੂੰ ਮੈਸੇਜ ਕੀਤਾ ਸੀ ਕਿ ਉਹਨਾਂ ਦੀ ਵਾਈਫ ਦੇ ਜਦੋਂ ਤੋਂ ਹਨਾ ਬੱਚਾ ਹੋਇਆ, ਉਦੋਂ ਤੋਂ ਹੀ ਉਹ ਪੇਨ ਕਿਲਰ ਲੈ ਲਿਆ ਵੀ ਸਾਰੇ ਸਰੀਰ ਦੇ ਵਿੱਚ ਦਰਦ। ਤੋਂ ਵੀਰ ਜੀ ਮੇਰੀ ਵੀਡੀਓ ਦੇਖਦੇ ਹੋਣਗੇ, ਅਗਰ ਨਹੀਂ ਦੇਖਦੇ ਹਨਾ, ਮੈਂ ਤਾਂ ਵੀ ਕਹੂੰਗੀ, ਮੈਂ ਉਹਨਾਂ ਨੂੰ ਚਲੋ ਲਿੰਕ ਵੀ ਭੇਜ ਦੂੰਗੀ। ਤੇ ਇਹ ਚੀਜ਼ਾਂ ਜਿਹੜੀਆਂ ਮੈਂ ਦੱਸੀਆਂ ਨੇ ਹਨਾ, ਇਹ ਤੁਸੀਂ ਦੇਣ ਲੱਗੋ ਆਪਣੀ ਵਾਈਫ ਨੂੰ। ਤੇ ਇਹਦੇ ਨਾਲ ਨਾ ਜਿੰਨਾ ਵੀ ਉਹਨਾਂ ਦੇ ਪੁਰਾਣਾ ਦਰਦ ਹੈ, ਕਿਉਂਕਿ ਜਿਹੜੇ ਆਪਾਂ ਕਹਿੰਦੇ ਵੀ ਡਿਲੀਵਰੀ ਵੇਲੇ ਹਨਾ, ਉਸ ਤੋਂ ਬਾਅਦ ਪੇਨ ਹੋਣ ਲੱਗ ਜਾਂਦੀ ਹੈ, ਉਸ ਟਾਈਮ ਆਪਾਂ ਨੂੰ ਵੀਕਨੈਸ ਹੁੰਦੀ ਹੈ। ਤੇ ਆਪਾਂ ਹੁਣ ਤਾਕਤ ਵਾਲੀਆਂ ਚੀਜ਼ਾਂ, ਅੱਗੇ ਪੰਜੀਰੀਆਂ ਖਵਾਉਂਦੀਆਂ ਸੀ ਮੰਮੀ ਹੋਰੀਂ, ਦੇਗ ਵਗੈਰਾ ਪ੍ਰਸ਼ਾਦ ਬਣਾ ਕੇ ਖਵਾਉਂਦੇ ਸੀ ਹਨਾ, ਉਹਦੇ ਵਿੱਚ ਅਜਮੈਣ, ਸੁੰਢ, ਦਾਖਾਂ ਪਾਉਂਦੇ ਸੀ। ਪਰ ਅੱਜ ਕੱਲ੍ਹ ਹਨਾ ਆਪਣੀਆਂ ਖੁਰਾਕਾਂ ਹੀ ਕੰਮ ਦੀਆਂ ਨਹੀਂ ਰਹੀਆਂ, ਤਾਂਹੀਓ ਆਪਣੇ ਸਰੀਰ ਬੇਕਾਰ ਹੋਈ ਜਾ ਰਹੇ ਨੇ ਹਨਾ। ਛੋਟੇ ਛੋਟੇ ਬੱਚੇ ਵੀ ਕਹਿੰਦੇ ਨੇ ਵੀ ਮੇਰੇ ਗੋਡੇ ਦੁਖਦੇ ਆ ਹਨਾ। ਮਤਲਬ ਕਿ 30-30, 40-40 ਸਾਲ ਦੀਆਂ ਨਾ ਭੈਣਾਂ ਜਿਹੜੀਆਂ ਗੁਰਦੁਆਰਾ ਸਾਹਿਬ ਜਾਂਦੀਆਂ ਨੇ, ਉਹ ਵੀ ਚੇਅਰਾਂ ਤੇ ਬੈਠਦੀਆਂ ਨੇ ਹਨਾ। ਆਪਾਂ ਆਪਣੇ ਸਰੀਰ ਨੂੰ ਨਾ ਮੋੜਨੋਂ ਹੀ ਹਟ ਗਏ। ਲੈਟਰਿਨ ਜਾਣੀ ਹੈ ਨਾ, ਉਹ ਵੀ ਆਪਾਂ ਕੁਰਸੀ ਤੇ ਬੈਠਦੇ ਆ, ਖਾਣਾ ਵੀ ਕੁਰਸੀ ਤੇ ਹੈ ਨਾ, ਪੈਣਾ ਵੀ ਆਪਾਂ ਨੇ ਬੈੱਡਾਂ ਤੇ ਹੀ ਹੈਗਾ, ਨੀਚੇ ਤਾਂ ਬੈਠਣਾ ਹੀ ਨਹੀਂ ਚੌਂਕੜਾ ਮਾਰ ਕੇ ਤਾਂ, ਜਿਹਦੇ ਨਾਲ ਕਿ ਆਪਣੇ ਜਿਹੜੇ ਜੁਆਇੰਟ ਨੇ, ਆਪਣੇ ਗੋਡੇ ਨੇ, ਆਪਣੇ ਹੱਥ ਨੇ। ਦੇਖੋ ਹੁਣ ਜਿੰਮਾਂ ਦੇ ਵਿੱਚ ਜਾ ਕੇ ਨਾ ਇਸ ਇਸ ਤਰੀਕੇ ਦੇ ਨਾਲ ਐਦਾਂ ਰੱਸੀਆਂ ਜਿਹੀਆਂ ਖਿੱਚਦੇ ਆ ਹਨਾ। ਤੇ ਘਰ ਦੇ ਵਿੱਚ ਹਨਾ ਜੇ ਆਪਾਂ ਕਹੀਏ ਵੀ ਥਾਪੀ ਨਾਲ ਕੱਪੜੇ ਧੋ ਲਓ ਜਾਂ ਟੋਕੇ ਵਾਲੀ ਮਸ਼ੀਨ ਨਾਲ ਮਤਲਬ ਕਰ ਲਓ ਜਾਂ ਸੰਨੀਆਂ ਕਰ ਲਓ, ਉਹ ਆਪਾਂ ਤੋਂ ਹੁੰਦੀਆਂ ਨੇ। ਆਪਾਂ ਕਹਿੰਦੇ ਨਾ ਮੇਰੀ ਤਾਂ ਢੂਹੀ ਦੁਖਦੀ ਹੈ ਨਾ, ਮੈਥੋਂ ਨਹੀਂ ਹੁੰਦਾ ਨਾ। ਜਿੰਮਾਂ ਦੇ ਵਿੱਚ ਜਾ ਕੇ ਵੀ ਤਾਂ ਆਪਾਂ ਇਹ ਕੰਮ ਕਰਦੇ ਹਾਂ, ਘਰੇ ਕਰ ਲਓ, ਕੰਮ ਛੱਡ ਤੇ ਇਸੇ ਕਰਕੇ ਆਪਣੇ ਸਰੀਰ ਬੇਕਾਰ ਹੋਈ ਜਾਂਦੇ ਨੇ ਨਾ। ਖਾਣੇ ਵੱਲ ਧਿਆਨ ਦੇਵੋ ਤੇ ਥੋੜਾ ਥੋੜਾ ਚਾਹੇ ਔਖੇ ਹੋ ਕੇ ਕਰੋ ਹਨਾ, ਕੰਮ ਕਰੋ। ਕਈ ਭੈਣਾਂ ਨੇ ਮੈਨੂੰ ਪੁੱਛਿਆ ਵੀ ਦੀਦੀ ਤੁਹਾਡੀ ਕਮਰ ਦਰਦ ਕਿਵੇਂ ਠੀਕ ਹੋਇਆ? ਦੇਖੋ ਕਮਰ ਦਰਦ ਹੁਣ ਮੈਂ ਕਈ ਭੈਣਾਂ ਨੂੰ ਦੱਸਦੀ ਹਾਂ ਵੀ ਕਸਰਤ ਕਰੋ, ਤੇ ਉਹ ਕਹਿੰਦੀਆਂ ਨੇ ਭੈਣੇ ਸਾਤੋਂ ਹੁੰਦੀ ਨਹੀਂ, ਵੀ ਸਾਤੋਂ ਬੈਠ ਕੇ ਉੱਠਿਆ ਨਹੀਂ ਜਾਂਦਾ ਹਨਾ। ਜਦੋਂ ਮੇਰੀ ਕਮਰ ਦਰਦ ਹੁੰਦਾ ਸੀਗਾ ਨਾ, ਮੈਂ ਕਿਸੇ ਵੀ ਚੀਜ਼ ਦੀ, ਜਿਵੇਂ ਕੋਈ ਥੰਮਲਾ ਲਾ ਲਓ, ਕੋਈ ਕੰਧ ਲਾ ਲਓ ਜਾਂ ਕੋਈ ਚੀਜ਼ ਲਾ ਲਓ, ਉਹਦੀ ਸਪੋਰਟ ਲੈ ਕੇ ਖੜੀ ਹੁੰਦੀ ਸੀ ਹਨਾ, ਫਿਰ ਵੀ ਮੇਰੀ ਜਾਨ ਨਿਕਲ ਜਾਂਦੀ ਸੀ, ਮੇਰੀਆਂ ਚੀਕਾਂ ਨਿਕਲ ਜਾਂਦੀਆਂ ਸੀਗੀਆਂ। ਪਰ ਜਿਹੜੀ ਆਪਾਂ ਪੈਰਾਂ ਪਰ ਬਹਿ ਕੇ ਖੜੇ ਹੋਣ ਵਾਲੀ ਹਨਾ, ਪੈਰਾਂ ਪਰ ਬਹਿ ਗਏ ਖੜੇ ਹੋ ਗਏ, ਪੈਰਾਂ ਪਰ ਬਹਿ ਗਏ ਖੜੇ ਹੋ ਗਏ, ਕੋਸ਼ਿਸ਼ ਕਰੋ ਕਿ ਚਾਹੇ ਕਿਸੇ ਚੀਜ਼ ਨੂੰ ਫੜ ਕੇ ਖੜੇ ਹੋਣ ਦੀ ਕੋਸ਼ਿਸ਼ ਕਰੋ। ਇਹਦੇ ਨਾਲ ਨਾਲੇ ਤਾਂ ਤੁਹਾਡੇ ਜਿਹੜੇ ਗੋਡੇ ਨੇ ਇਹਨਾਂ ਦੀ ਪ੍ਰੈਕਟਿਸ ਹੁੰਦੀ ਹੈ ਤੇ ਨਾਲੇ ਜਿਹੜਾ ਤੁਹਾਡਾ ਕਮਰ ਦਰਦ ਹੈ ਉਹ ਵੀ ਕਾਫੀ ਜਲਦੀ ਠੀਕ ਹੋਵੇਗਾ ਨਾ। ਪਹਿਲਾਂ ਪਹਿਲਾਂ ਤੁਹਾਨੂੰ 5-4 ਦਿਨ ਦਿੱਕਤ ਆਵੇਗੀ ਤੇ ਬਾਅਦ ਦੇ ਵਿੱਚ ਠੀਕ ਹੋ ਜਾਊਗਾ। ਇਹ ਚੀਜ਼ਾਂ ਦੇਖੋ ਤੁਹਾਨੂੰ ਹਨਾ ਜ਼ਰੂਰ ਕਰਨੀਆਂ ਪੈਣਗੀਆਂ, ਫੇਰ ਹੀ ਤੁਹਾਡਾ ਸਰੀਰ ਠੀਕ ਰਹੇਗਾ। ਤੇ ਇੱਕ ਥੋੜਾ ਜਿਹਾ ਤੁਹਾਨੂੰ ਆਸਾਨ ਤਰੀਕਾ ਵੀ ਦੱਸ ਦਿੰਦੀ ਆ ਮੈਂ। ਸ਼ਾਮ ਨੂੰ ਇੱਕ ਚਮਚ ਹਨਾ ਮੇਥਿਆਂ ਦਾ ਭਿਉਂ ਕੇ ਰੱਖ ਦਿਓ, ਜਿਹੜੇ ਆਪਣੇ ਪੀਲੇ ਰੰਗ ਦੇ ਮੇਥੇ ਹੁੰਦੇ ਆ, ਤੇ ਸਵੇਰੇ ਉਹ ਪਾਣੀ ਨੂੰ ਤੁਸੀਂ ਪੀ ਲਓ। ਇਹਦੇ ਨਾਲ ਵੀ ਦੇਖਿਓ ਤੁਸੀਂ ਲਗਾਤਾਰ ਪੀਣ ਨਾਲ ਤੁਹਾਡੇ ਯੂਰੀਆ ਜਿਹਨੂੰ ਆਪਾਂ ਕਹਿੰਦੇ ਆ ਵੱਧ ਗਿਆ, ESR ਵੱਧ ਗਿਆ ਹਨਾ, ਜੋੜਾਂ ਦਾ ਪੇਨ ਹੋਈ ਜਾਂਦਾ, ਉਹਦੇ ਨਾਲ ਵੀ ਬਹੁਤ ਫਰਕ ਪੈ ਜਾਂਦਾ ਹੈਗਾ। ਇਹ ਅੱਗੇ ਹਨਾ ਘਰਾਂ ਦੇ ਵਿੱਚ ਇਦਾਂ ਦੀਆਂ ਹੋਮ ਰੈਮਡੀਆਂ ਆਪਾਂ ਕਰਦੇ ਰਹਿੰਦੇ ਸੀ, ਤਾਂਹੀਓ ਬਜ਼ੁਰਗ ਤੰਦਰੁਸਤ ਹੁੰਦੇ ਸੀਗੇ ਹਨਾ। ਅੱਜ ਕੱਲ੍ਹ ਆਪਾਂ ਛੱਡਤੀਆਂ, ਆਪਾਂ ਬਸ ਦਵਾਈਆਂ ਤੇ ਰਹਿ ਗਏ। ਦਵਾਈਆਂ ਕਿਡਨੀਆਂ, ਲੀਵਰ ਬਹੁਤ ਕੁਝ ਖਰਾਬ ਕਰ ਰਹੀਆਂ ਨੇ। ਤਾਂ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਇਹ ਚੀਜ਼ ਨੂੰ ਤੁਸੀਂ ਜ਼ਰੂਰ ਬਣਾਉਣਾ, ਨਾ ਵੀ ਪਤਾ ਲੱਗੇ ਕਿਸੇ ਚੀਜ਼ ਦਾ ਤਾਂ ਤੁਸੀਂ ਮੈਨੂੰ ਦੁਬਾਰਾ ਤੋਂ ਪੁੱਛ ਸਕਦੇ ਹੋ, ਮੈਂ ਤੁਹਾਨੂੰ ਹਰ ਇੱਕ ਗੱਲ ਦਾ ਜਵਾਬ ਦੇਵਾਂਗੀ।